ਮੱਲਾਂ ਵਾਲੇ 'ਚ ਛੇ ਰੁਪਏ ਦੀ ਲਾਟਰੀ 'ਚ ਕਿਸਾਨ ਨੇ ਜਿੱਤਿਆ ਇਨਾਮ ਪੰਤਾਲੀ ਹਜ਼ਾਰ ਰੁਪਏ। ਜੀ ਹਾਂ, ਕਸਬਾ ਮੱਲਾਂ ਵਾਲੇ ਨਾਲ ਸੰਬੰਧਿਤ ਪਿੰਡ ਜੈਮਲਵਾਲੇ ਤੋਂ ਇੱਕ ਕਿਸਾਨ ਨੇ ਛੇ ਰੁਪਏ ਦੀ ਲਾਟਰੀ ਖਰੀਦੀ, ਜਿਹਦੇ ਵਿੱਚ ਉਸ ਨੂੰ ਪੰਤਾਲੀ ਹਜ਼ਾਰ ਰੁਪਏ ਇਨਾਮ ਵਜੋਂ ਲਾਟਰੀ ਨਿਕਲੀ ਹੈ। ਜਦੋਂ ਕਿਸਮਤ ਚਮਕਣੀ ਹੋਵੇ ਤਾਂ ਰੱਬ ਦੀ ਮਿਹਰ ਦਾ ਕੋਈ ਪਤਾ ਨਹੀਂ ਲੱਗਦਾ, ਚਾਹੇ ਉਹ ਛੋਟਾ ਇਨਾਮ ਹੋਵੇ ਚਾਹੇ ਵੱਡਾ। ਸਿਰਫ ਛੇ ਰੁਪਏ ਦੀ ਲਾਟਰੀ ਖਰੀਦ ਕਿਸਾਨ ਗੁਰਭੇਜ ਸਿੰਘ ਬਣਿਆ ਪੰਤਾਲੀ ਹਜ਼ਾਰ ਰੁਪਏ ਲਾਟਰੀ ਦਾ ਵਿਜੇਤਾ। ਗੁਰਭੇਜ ਸਿੰਘ ਦੇ ਦੱਸਣ ਮੁਤਾਬਕ ਉਹ ਪਹਿਲਾਂ ਵੀ ਆਪਣੀ ਕਿਸਮਤ ਅਜਮਾਉਂਦਾ ਰਿਹਾ ਹੈ, ਜਿਸ ਵਿੱਚ ਉਸ ਨੂੰ ਛੋਟੇ-ਮੋਟੇ ਇਨਾਮ ਲਾਟਰੀ ਵਜੋਂ ਨਿਕਲਦੇ ਰਹੇ। ਉਹਨਾਂ ਨੇ ਦੱਸਿਆ ਕਿ ਜਦ ਮੱਲਾਂ ਵਾਲੇ ਦੇ ਵਿੱਚ ਗਿੱਲ ਲਾਟਰੀ ਸਟਾਲ ਖੁੱਲਿਆ ਹੈ ਤਾਂ ਹਰ ਰੋਜ਼ ਹੀ ਉਹ ਕੁਝ ਦਿਨਾਂ ਦੀ ਵਿੱਥੀ ਨਾਲ ਲਾਟਰੀ ਖਰੀਦ ਰਿਹਾ ਹੈ, ਜਿਸ ਵਿੱਚੋਂ ਉਸ ਨੂੰ ਤਕਰੀਬਨ ਹਰ ਰੋਜ਼ ਹੀ ਛੋਟੇ-ਮੋਟੇ ਇਨਾਮ ਨਿਕਲਦੇ ਰਹੇ ਹਨ, ਪਰ ਅੱਜ ਪੰਤਾਲੀ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ ਹੈ, ਜਿਸ ਨਾਲ ਉਹ ਅਤੇ ਉਸ ਦਾ ਪਰਿਵਾਰ ਹੋਰ ਖੁਸ਼ੀ ਮਹਿਸੂਸ ਕਰ ਰਿਹਾ ਹੈ। ਇਸ ਮੌਕੇ ਗਿੱਲ ਲਾਟਰੀ ਸੇਲਰ ਗੁਰਦੇਵ ਸਿੰਘ ਨੇ ਲਾਟਰੀ ਵਿਜੇਤਾ ਕਿਸਾਨ ਗੁਰਭੇਜ ਸਿੰਘ ਦਾ ਮੂੰਹ ਮਿੱਠਾ ਕਰਵਾ ਉਸ ਨੂੰ ਪੰਤਾਲੀ ਹਜ਼ਾਰ ਰੁਪਏ ਦੀ ਜਿੱਤੀ ਲਾਟਰੀ ਦੀ ਨਗਦ ਰਾਸ਼ੀ ਭੇਟ ਕੀਤੀ। ਲਾਟਰੀ ਸੇਲਰ ਗੁਰਦੇਵ ਸਿੰਘ ਨੇ ਕਿਹਾ ਕਿ ਇਲਾਕਾ ਨਿਵਾਸੀ ਆਪਣੀ ਕਿਸਮਤ ਅਜਮਾਉਣ, ਪਰਮਾਤਮਾ ਇੱਕ ਮੌਕਾ ਜ਼ਰੂਰ ਦਿੰਦਾ ਹੈ। ਕਿਸਮਤ ਚਮਕਾਉਣ ਦਾ ਉਹੀ ਮੌਕਾ ਕਈਆਂ ਨੂੰ ਵਾਰ-ਵਾਰ ਮਿਲਦਾ ਹੈ। ਸੋ ਸਰਕਾਰ ਵੱਲੋਂ ਇਹ ਪ੍ਰਮਾਣਸ਼ੁਦਾ ਹੈ, ਜਿਸ ਦੌਰਾਨ ਉਹ ਲਾਟਰੀ ਸਟਾਲ ਤੇ ਆ ਕੇ ਲਾਟਰੀ ਖਰੀਦ ਸਕਦੇ ਹਨ। ਦੇਖੋ ਇਸ ਮੌਕੇ ਲਾਟਰੀ ਸੇਲਰ ਗੁਰਦੇਵ ਸਿੰਘ ਅਤੇ ਲਾਟਰੀ ਵਿਜੇਤਾ ਗੁਰਭੇਜ ਸਿੰਘ ਨੇ ਕਿਸ ਤਰ੍ਹਾਂ ਖੁਸ਼ੀ ਕੀਤੀ ਸਾਂਝੀ।
ਸੁਣੋ ਤੁਸੀਂ ਵੀ ਕਿਸਾਨ ਨੂੰ ਵਧਾਈ ਦਿੰਦੇ ਹੋਏ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਕੀ ਨਾਮ ਭਾਈ ਤੁਹਾਡਾ?
ਗੁਰਭੇਜ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਜੈਮਲਾ।
ਲਾਟਰੀ ਨਿਕਲੀ ਆ ਜੀ?
ਹਾਂਜੀ।
ਕਿੰਨੇ ਰੁਪਏ ਦੀ ਪਾਈ ਸੀ?
ਇਹ ਡੇਢ ਸੌ ਵਾਲੀ ਪਾਈ ਸੀ।
ਠੀਕ ਹੈ, ਛੇ ਰੁਪਏ ਦਾ ਇੱਕ ਵੋਚਰ ਹੈ।
ਹਾਂਜੀ ਹਾਂਜੀ।
ਤੇ ਕਿੰਨੀ ਨਿਕਲੀ ਆ ਜੀ?
ਪੰਤਾਲੀ ਹਜ਼ਾਰ ਰੁਪਈਏ ਨੇ।
ਠੀਕ ਹੈ ਜੀ, ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਜੀ।
ਠੀਕ ਹੈ ਜੀ, ਪਹਿਲਾਂ ਵੀ ਕਿੰਨੀ ਵਾਰੀ ਪਾ ਚੁੱਕੇ ਲਾਟਰੀ?
ਪਹਿਲਾਂ ਹੋਰ ਤਾਂ ਮੈਂ ਬਹੁਤ ਪਾਉਂਦਾ ਰਿਹਾ ਇੱਥੇ, ਹੁਣ ਪਾਈ ਸੀ ਇੱਕ ਵਾਰ ਪੱਚੀ ਸੌ ਨਿਕਲਿਆ ਹੈ, ਦੋ ਤਿੰਨ ਵਾਰ ਛੇ ਛੇ ਸੌ ਨਿਕਲਿਆ ਹੈ।
ਅੱਛਾ, ਇਸ ਸਟਾਲ 'ਤੇ ਪਹਿਲੀ ਵਾਰ ਪਹੁੰਚੇ ਹੋ?
ਹਾਂਜੀ, ਹੁਣ ਪੰਤਾਲੀ ਹਜ਼ਾਰ ਰੁਪਈਏ ਲੱਗੇ।
ਠੀਕ ਹੈ, ਜਿੰਨੀ ਵਾਰ ਵੀ ਪਾਈ ਇਸ ਸਟਾਲ ਤੋਂ ਲਾਟਰੀ ਤੁਹਾਡੀ ਨਿਕਲੀ ਹੈ?
ਹਾਂਜੀ, ਨਿਕਲ ਜਾਂਦੀ।
ਠੀਕ ਹੈ ਜੀ, ਹੁਣ ਜਿਹੜਾ ਅ, ਚੌਥੀ ਪੰਜਵੀਂ ਵਾਰ ਜਿਹੜਾ ਪੰਤਾਲੀ ਹਜ਼ਾਰ ਰੁਪਏ ਨਿਕਲਿਆ।
ਹਾਂਜੀ, ਪੰਤਾਲੀ ਹਜ਼ਾਰ।
ਠੀਕ ਹੈ ਜੀ, ਪਰਿਵਾਰ 'ਚ ਵੀ ਖੁਸ਼ੀ ਹੈਗੀ ਹੈ ਜੀ?
ਹਾਂਜੀ, ਬਹੁਤ ਜੀ ਸਰ।
ਠੀਕ ਹੈ ਜੀ, ਅੱਗੇ ਵੀ ਕੋਸ਼ਿਸ਼ ਕਰਦੇ ਰਹੋਗੇ?
ਹਾਂਜੀ। ਹਾਂਜੀ ਹਾਂਜੀ, ਫਿਰ ਕਰਦੇ ਰਹਾਂਗੇ।
ਛੋਟੀ ਪਾਈ ਸੀ ਕਿ ਵੱਡੀ ਪਾਉਂਦੇ ਰਹੇ ਜੀ?
ਹਾਂਜੀ, ਆਹ ਛੋਟੀ ਪਾਈ ਸੀ।
ਅੱਛਾ, ਇੱਕ ਕਰੋੜ ਵਾਲੀ?
ਹਾਂਜੀ।
ਹਾਂਜੀ ਸਰ, ਅੱਜ ਤੁਹਾਡੀ ਸਟਾਲ 'ਤੇ ਲਾਟਰੀ ਨਿਕਲੀ ਹੈ, ਕੀ ਕਹੋਗੇ ਜੀ?
ਹਾਂਜੀ, ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਜੀ। ਇਹ ਸਾਡੇ ਵਿਨਰ ਹੈਗੇ ਨੇ। ਇਹਨਾਂ ਦੀ ਜਿਹੜੀ ਲਾਟਰੀ ਆ ਉਹ ਛੇ ਰੁਪਏ ਦੇ ਵਿੱਚ ਜਿਹੜਾ ਇਹਨਾਂ ਦਾ ਪੰਤਾਲੀ ਹਜ਼ਾਰ ਦਾ ਇਨਾਮ ਸਾਡੇ ਗਿੱਲ ਲਾਟਰੀ ਸਟਾਲ ਤੋਂ ਨਿਕਲਿਆ ਜੀ।
ਠੀਕ ਹੈ ਜੀ।
ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਨੰਬਰ ਨੋਟ ਕਰ ਲਓ ਜੀ, ਪਚਾਨਵੇਂ ਪੰਜ ਸੌ ਤੇਤੀ ਨੰਬਰ ਤੇ ਜਿਹੜਾ ਹੈ ਇਹਨਾਂ ਦਾ ਜਿਹੜਾ ਨਾਮ ਲੱਗਾ ਹੈ।
ਠੀਕ ਹੈ ਜੀ।
ਤੇ ਐਨ ਕੇ ਏਜੰਸੀ ਫਿਰੋਜ਼ਪੁਰ ਤੋਂ ਜੋ ਅਸੀਂ ਇੱਥੇ ਮਾਲ ਲੈ ਕੇ ਆਉਣੇ ਆ ਤੇ ਇਹਨਾਂ ਨੂੰ ਜਿਹੜੀ ਸ- ਅਸੀਂ ਟਿਕਟ ਆ ਡੇਢ ਸੌ ਰੁਪਈਏ ਦੀ ਸੇਲ ਕੀਤੀ ਸੀਗੀ, ਉਹਦੇ ਵਿੱਚ ਇਹਨਾਂ ਦਾ ਜਿਹੜਾ ਪੰਤਾਲੀ ਹਜ਼ਾਰ ਦਾ ਇਨਾਮ ਲੱਗਾ ਹੈ।
ਜੀ ਜੀ। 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 ਜੀ।
ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਜੀ।
ਜੀ, ਕਹਿੰਦੇ ਛੇ ਰੁਪਏ ਦੇ ਵਿੱਚ ਕਿਸਮਤ ਜਾਗ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੋਰ ਇਲਾਕਾ ਨਿਵਾਸੀਆਂ ਨੂੰ ਕੀ ਕਹੋਗੇ ਜੀ?
ਬਸ ਇਲਾਕਾ ਨਿਵਾਸੀਆਂ ਨੂੰ ਇਹੀ ਕਹਾਂਗੇ ਕਿ ਵੀ ਕਿਤੇ ਨਾ ਕਿਤੇ ਆਪਣੀ ਕਿਸਮਤ ਜ਼ਰੂਰ ਬੰਦੇ ਨੂੰ ਅਜਮਾਉਣੀ ਚਾਹੀਦੀ ਆ।
ਜੀ।
ਹੁਣ ਜਿਵੇਂ ਹੋਲੀ ਬੰਪਰ ਪੰਜਾਬ ਸਰਕਾਰ ਦਾ ਪੰਜ ਸੌ ਰੁਪਏ ਦੀ ਟਿਕਟ ਆ, ਉਹ ਚੱਲ ਰਿਹਾ ਹੈ, ਢਾਈ ਕਰੋੜ ਦਾ ਇਨਾਮ ਆ।
ਜੀ। ਜੀ।
ਉਹ ਆਣ ਕੇ ਸਾਡੀ ਦੁਕਾਨ ਤੋਂ ਖਰੀਦੋ ਤੇ ਆਪਣੀ ਕਿਸਮਤ ਨੂੰ ਜਿਹੜਾ ਮੌਕਾ ਦਿਓ।
ਜੀ। ਜੀ, ਐਡਰੈਸ ਜ਼ਰੂਰ ਸਾਂਝਾ ਕਰ ਦਿਓ ਜੀ।
ਐਡਰੈਸ ਹੈਗਾ ਜੀ ਜੈਮਲਵਾਲਾ ਰੋਡ, ਪੁਰਾਣੀ ਖੰਨਿਆਂ ਵਾਲੀ ਦੁਕਾਨ, ਨਿਊ ਬਾਬਾ ਜਵੈਲਰ ਦੁਕਾਨ ਸਾਹਮਣੇ ਰੋਸ਼ਨ ਹਲਵਾਈ।
ਜੀ। ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
ਇਹ ਆਪ ਨੂੰ ਕਰੀਬ ਪੰਦਰਾਂ ਕੁ ਦਿਨ ਹੋ ਗਏ ਨੇ ਜਿਹੜਾ ਆਪਣਾ ਸਟਾਲ ਆ ਸ਼ੁਰੂ ਹੋਇਆ ਹੈ ਜੀ।
ਜੀ, ਲੋਕਾਂ ਦੀ ਲਗਾਤਾਰ ਕਿਸਮਤ ਜਿਹੜੀ ਚਮਕਦੀ ਨਜ਼ਰ ਆ।
ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਜਿਹੜੇ ਨਾਮ ਆ ਛੋਟੇ ਵੱਡੇ ਤੇ ਨਿਕਲ ਹੀ ਰਹੇ ਆ, ਜਿਵੇਂ ਛੇ ਸੌ, ਬਾਰਾਂ ਸੌ, ਪੱਚੀ ਸੌ, ਇਹ ਨਾਮ ਤਾਂ ਲਗਾਤਾਰ ਚੱਲ ਹੀ ਰਹੇ ਆ, ਪਰ ਅੱਜ ਜਿਹੜਾ ਨਾਮ ਇਹਨਾਂ ਦਾ ਪੰਤਾਲੀ ਹਜ਼ਾਰ ਦਾ ਨਾਮ ਨਿਕਲਿਆ ਜੀ ਆ।
ਜੀ। ਜੀ। ਜੀ, ਸ਼ੁਰੂਆਤ ਕਿਸ ਤਰ੍ਹਾਂ ਕੀਤੀ ਕਿ ਤੁਹਾਡੇ ਵੱਲੋਂ ਤਾਂ ਦੱਸਿਆ ਜਾ ਰਿਹਾ ਕਿ ਤੁਹਾਡੀ ਜਿਹੜੀ ਕਿਸਮਤ ਜਿਹੜੀ ਚਮਕੀ ਸੀ, ਉਸ ਤੋਂ ਬਾਅਦ ਤੁਸੀਂ ਸ਼ੁਰੂਆਤ ਕੀਤੀ।
ਬਿਲਕੁਲ ਜੀ, ਮੇਰਾ ਖੁਦ ਦਾ ਇਸੇ ਟਿਕਟ ਦੇ ਵਿੱਚ ਸਵਾ ਦੋ ਲੱਖ ਰੁਪਈਆ ਜਿਹੜਾ ਇਨਾਮ ਨਿਕਲਿਆ ਸੀਗਾ।
ਜੀ।
ਉਸ ਤੋਂ ਬਾਅਦ ਜਿਹੜੀ ਆ ਇਹ ਆਪਾਂ ਲਾਟਰੀ ਸਟਾਲ ਦਾ ਜਿਹੜਾ ਕੰਮ ਸ਼ੁਰੂ ਕੀਤਾ ਜੀ।
ਇਲਾਕੇ ਨੂੰ ਵੀ ਜਿਹੜਾ ਮੌਕਾ ਮਿਲਣਾ ਚਾਹੀਦਾ, ਉਹਨਾਂ ਨੂੰ ਜਿਹੜੀ ਕਿਸਮਤ ਹੈਗੀ ਜ਼ਰੂਰ ਚਮਕਣੀ ਚਾਹੀਦੀ।
ਬਿਲਕੁਲ ਜੀ ਬਿਲਕੁਲ, ਜਿਵੇਂ ਥੋੜ੍ਹੇ ਬਾਲੇ ਪੈਸੇ ਕਿਤੇ ਨਾ ਕਿਤੇ ਇਹ ਲਾਟਰੀ ਨੂੰ ਤੁਸੀਂ ਜੂਆ ਨਾ ਸਮਝੋ, ਕਿਉਂਕਿ ਲਾਟਰੀ ਨੂੰ ਲਾਟਰੀ ਸਮਝ ਕੇ ਜਦੋਂ ਵੀ ਤੁਹਾਡੀ ਜੇਬ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਆਪਣੀ ਕਿਸਮਤ ਨੂੰ ਮੌਕਾ ਦਿਓ ਤੇ ਲਾਟਰੀ ਜ਼ਰੂਰ ਪਾਉਣੀ ਚਾਹੀਦੀ ਹੈ ਜੀ।
ਜੀ। ਜੀ। ਜੀ, ਇੱਕ ਦੀ ਸੀ।
ਬਿਲਕੁਲ ਜੀ, ਇਹ ਨਾਗਾਲੈਂਡ ਸਟੇਟ ਦੀ ਲਾਟਰੀ ਹੈ ਜੀ ਜਿਹੜੀ ਛੋਟੀ।
ਅੱਛਾ, ਨਾਗਾਲੈਂਡ ਦੀ।
ਜੀ ਜੀ।
ਹੋਰ ਕਿਹੜੀ ਕਿਹੜੀ ਸਟੇਟ ਦੀ ਹੈਗੀ ਹੈ ਜੀ ਆਪਣੇ ਕੋਲ?
ਹੋਰ ਆਪਣੇ ਕੋਲੇ ਪੰਜਾਬ ਸਟੇਟ ਦੀ ਲਾਟਰੀ ਹੈ ਜੀ।
ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਸਰ, ਅੱਜ ਬੰਪਰ ਨਿਕਲਿਆ ਜੀ, ਕੀ ਕਹੋਗੇ ਗਿੱਲ ਸਟਾਲ ਤੋਂ?
ਬੰਪਰ ਨਿਕਲਿਆ ਜੀ ਅੱਜ ਜਿਹੜਾ ਪੰਤਾਲੀ ਹਜ਼ਾਰ ਰੁਪਏ ਦਾ, ਬੜੀ ਖੁਸ਼ੀ ਦੀ ਗੱਲ ਹੈ। ਗਿੱਲ ਲਾਟਰੀ ਸਟਾਲ ਜੇਕਰ ਕੁਛ ਹੀ ਸਮਾਂ ਹੋਇਆ ਇਹਨਾਂ ਨੂੰ ਇਹ ਲਾਟਰੀ ਦਾ ਸਟਾਲ ਜਿਹੜਾ ਲਗਾਇਆ ਹੈ, ਵੀਹ ਕੁ ਦਿਨ ਹੀ ਹੋਏ ਅਜੇ, ਅਤੇ ਅਨੇਕਾਂ ਹੀ ਇਨਾਮ ਜਿਹੜੇ ਇੱਥੇ ਛੋਟੇ ਮੋਟੇ ਇਨਾਮ ਨਿਕਲ ਚੁੱਕੇ ਨੇ। ਅੱਜ ਜਿਹੜਾ ਜਿਹੜਾ ਇਨਾਮ ਨਿਕਲਿਆ ਪੰਤਾਲੀ ਹਜ਼ਾਰ ਰੁਪਏ ਦਾ, ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇੱਕ ਤਾਂ ਪ੍ਰਕਾਸ਼ ਦਿਹਾੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹਨਾਂ ਨੂੰ ਸਮਰਪਿਤ ਹੈ, ਅਤੇ ਦੂਸਰਾ ਜਿਹੜਾ ਇੱਕ ਹੋਰ ਇਹਨਾਂ ਦੇ ਕੋਲ ਜਿਹੜਾ ਹੋਲੀ ਦਾ ਬੰਪਰ ਆ ਰਿਹਾ ਜੀ ਢਾਈ ਕਰੋੜ ਰੁਪਏ ਦਾ, ਢਾਈ ਕਰੋੜ ਰੁਪਏ ਦਾ ਇੱਕ ਬੰਪਰ ਆ ਰਿਹਾ ਹੈ। ਅਸੀਂ ਪਰਮਾਤਮਾ ਅੱਗੇ ਆਸ ਕਰਦੇ ਹਾਂ ਵੀ ਇਹ ਵੀ ਸਾਡੇ ਇਲਾਕੇ ਦੇ ਵਿੱਚ ਨਿਕਲੇ ਤੇ ਬੜੀ ਖੁਸ਼ੀ ਦੀ ਗੱਲ ਹੈ। ਮੈਂ ਤਾਂ ਵਧਾਈ ਦੇਵਾਂਗਾ ਸਾਡਾ ਵੀਰ ਜਿਹੜਾ ਗੁਰਦੇਵ ਸਿੰਘ ਗਿੱਲ ਹੈ ਵੀ ਇੱਦਾਂ ਦੇ ਬੰਪਰ ਇੱਥੇ ਨਿਕਲਦੇ ਰਹਿਣ, ਵਧਾਈ ਦੇ ਪਾਤਰ ਬਣਦੇ ਰਹਿਣ। ਸੋ ਇਹ ਜਿਹੜਾ ਇਨਾਮ ਹੈ ਜੀ, ਇਹ ਛੇ ਰੁਪਏ ਵਾਲੀ ਟਿਕਟ ਹੈ, ਛੇ ਰੁਪਏ ਦੇ ਵਿੱਚ ਬੰਦਾ ਪੰਤਾਲੀ ਹਜ਼ਾਰ ਦਾ ਮਾਲਕ ਬਣਿਆ, ਤੇ ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ। ਤੇ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਗਿੱਲ ਲਾਟਰੀ ਸਟਾਲ 'ਤੇ ਪਹੁੰਚੋ ਤੇ ਤੁਸੀਂ ਆਪਣਾ ਵੀ ਕਿਸਮਤ ਅਜਮਾਓ, ਬਣ ਸਕਦੇ ਹੋ ਤੁਸੀਂ ਕਰੋੜਪਤੀ, ਕਿਉਂਕਿ ਜਿਹੜਾ ਢਾਈ ਕਰੋੜ ਦਾ ਇਨਾਮ ਹੋ ਸਕਦਾ ਤੁਹਾਡਾ ਅਗਲਾ ਇਨਾਮ ਤੁਹਾਡਾ ਹੋਵੇ।
ਜੀ। ਜੀ।